ਅੱਜ ਤੁਹਾਨੂੰ ਦਿਖਾਵਾਂਗੇ ਪੰਜਾਬ ਦਾ ਆਖਰੀ ਪਿੰਡ, ਪੰਜਾਬ ਅਤੇ ਹਰਿਆਣਾ ਦੇ ਬਾਰਡਰ ਤੇ ਵੱਸਦਾ ਇਹ ਛੋਟਾ ਜਿਹਾ ਪਿੰਡ ਜਿਸ ਦਾ ਨਾਂ ਫਰੀਦਕੇ। ਤੁਹਾਨੂੰ ਦਿਖਾਵਾਂਗੇ ਪਿੰਡ ਤੇ ਪਿੰਡ ਦੀਆਂ ਕੁਝ ਜਗ੍ਹਾਵਾਂ।
ਪਹਿਲਾਂ ਇੱਥੇ ਹੁੰਦੀ ਸੀ ਵਿਚਾਲੇ ਇਹ ਦੁਕਾਨ ਇਹਨਾਂ ਦੀ, ਇਹਨਾਂ ਨੇ ਫਿਰ ਇਹ ਦੁਕਾਨਾਂ ਉਰੇ ਲਿਆਂਦੀਆਂ।
ਹੂੰ
ਆਹ ਹੁੰਦੀ ਸੀ ਪਹਿਲਾਂ ਚੱਕੀ, ਉਰੇ ਹੁੰਦੀ ਸੀ। ਇਹ ਹੁਣ ਇੱਥੋਂ ਬਦਲ ਕੇ ਚੱਕੀ ਉੱਥੇ ਹੁੰਦੀ।
ਪਿੰਡ ਦਾ ਗੁਰੂ ਘਰ।
ਉਹ ਆਊਗਾ ਕੰਮ ਉਹ ਪੁਰਾਣੀ ਗਲੀ ਦਾ, ਉਹ ਆਪਣੇ ਵਾਲੇ ਆ ਝੋਨਾ ਭਰੀ ਜਾਂਦੇ ਨੇ ਮੈਂਬਰ ਸਾਹਿਬ।
ਅੱਜ ਅਸੀਂ ਆਏ ਜੀ ਪਿੰਡ ਫਰੀਦਕੇ, ਛੋਟਾ ਜਿਹਾ ਪਿੰਡ ਆ ਜੀ, ਪੰਜਾਬ ਤੇ ਹਰਿਆਣਾ ਦੀ ਹੱਦ ਤੇ। ਤੁਹਾਨੂੰ ਦਿਖਾਵਾਂਗੇ ਕੁਝ ਜਗ੍ਹਾਵਾਂ ਪਿੰਡ ਦੀਆਂ।
ਆ ਨੌ ਵਜੇ ਵਾਲਾ ਪੀਰ ਆ ਗਿਆ ਬਾਬਾ। ਇੱਕ ਉਹ ਬਾਬਾ ਆ ਗਿਆ, ਇਹ ਬਾਬਾ ਸਾਗੀ ਹੈਗਾ, ਇਹ ਬਹੁਤ ਭੈੜਾ ਹੈਗਾ ਬਾਬਾ।
ਆਹ ਦੁਕਾਨਾਂ ਨਵੀਆਂ ਬਣੀਆਂ ਹਨ, ਪਹਿਲਾਂ ਤਾਂ ਨਹੀਂ ਸੀ ਨਾ।
ਹਾਂ। ਨਾ।
ਹੂੰ
ਠੀਕ ਹੈ। ਲੈ, ਕੁੱਤੇ ਵੀ ਭੱਜੇ ਫਿਰਦੇ ਨੇ।
ਆ ਪਿੰਡ ਦਾ ਸਕੂਲ ਆ ਗਿਆ।
ਹਾਂ, ਸਕੂਲ ਆ ਇਹ।
ਕਿਹੜੀ ਕਲਾਸ ਤੱਕ ਆ?
ਇਹ ਹੈਗਾ ਪਹਿਲੀ ਤੋਂ ਪੰਜਵੀਂ ਤੱਕ।
ਪਹਿਲੀ ਤੋਂ ਪੰਜਵੀਂ ਤੱਕ।
ਹਾਂ।
ਛੋਟਾ ਜਿਹਾ ਪਿੰਡ ਹੈਗਾ ਜੀ, ਪੰਜਾਬ ਤੇ ਹਰਿਆਣਾ ਦੀ ਬਾਰਡਰ ਤੇ ਹੈਗਾ ਇਹ।
ਟੀਚਰ ਬਹੁਤ ਵਧੀਆ ਇੱਥੇ ਆ ਸਕੂਲ 'ਚ, ਵਧੀਆ ਪੜ੍ਹਾਉਂਦੇ ਨੇ ਜਵਾਕਾਂ ਨੂੰ, ਪਿਆਰ
ਸਿੱਧੇ ਸਾਦੇ ਲੋਕ ਆ, ਸਿੰਪਲ।
ਪਿਆਰ ਨਾਲ ਪੜ੍ਹਾਉਂਦੇ ਨੇ ਸਾਰੇ ਬੱਚਿਆਂ ਨੂੰ। ਸਾਰੇ ਨੇ ਸਕੂਲ 'ਚ ਜਵਾਕ। ਤੇ ਆਹ ਸਕੂਲ ਆ ਗਿਆ।
ਛੋਟਾ ਜਿਹਾ ਸਕੂਲ ਆ ਜੀ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ, ਪਿੰਡ ਫਰੀਦਕੇ। ਰੋਡ ਬਣਿਆ ਨਹੀਂ ਇਹ,
ਨਾ, ਬਣਿਆ ਨਹੀਂ ਹੈਗਾ।
ਦੇਖੋ ਜੀ ਕੱਚਾ ਹੀ ਆ ਰੋਡ ਇਹ।
ਇਹਨੂੰ ਤਾਂ ਬਹੁਤ ਸਾਲ ਹੋ ਗਏ ਕਹਿੰਦੇ ਨੇ ਵੀ ਬਣਾਵਾਂਗੇ ਬਣਾਵਾਂਗੇ, ਹੈਂ। ਜਿਹੜੀ ਵੀ ਸਰਕਾਰ ਆਉਂਦੀ ਆ ਔਰ ਇਹ ਕੀ ਕਹਿ ਦਿੰਦੇ ਆ ਵੀ ਇਹ ਕਾਗਜ਼ਾਂ 'ਚ ਹੈ ਹੀ ਨਹੀਂ, ਵੀ ਬਣਦੇ ਹੀ ਨਹੀਂ ਹੈਗੇ।
ਬਾਰਡਰ ਤੇ ਬਸ ਆਹੀ ਹੁੰਦਾ।
ਪਰ ਐਂ ਜਦੋਂ ਵੀ ਪਾਣੀ ਆਉਂਦਾ ਗਾ ਉਦੋਂ ਔਖਾ ਹੋ ਜਾਂਦਾ ਗਾ। ਪਿੱਛੇ ਹੜ੍ਹ ਆਏ ਸੀ ਜਦੋਂ ਆਪਣੇ, ਉਦੋਂ ਬਹੁਤ ਔਖਾ ਹੋਇਆ।
ਉੱਨੀ ਸੌ ਬਾਨਵੇਂ ਤਰਾਨਵੇਂ ਦੀ ਗੱਲ ਆ, ਜਦੋਂ ਇੱਥੇ ਇੱਕ ਵਾਰ ਪਾਣੀ ਆਇਆ ਸੀ। ਇਹ ਨਾਲਾ ਗਾ ਜੀ, ਗੰਦਾ ਨਾਲਾ ਗਾ।
ਨਾਲਾ ਟੁੱਟ ਗਿਆ ਸੀ ਨਾ ਇਹ, ਤੇ ਆਪਣੇ ਪਿੰਡ 'ਚ ਪਾਣੀ ਵੜ ਗਿਆ ਸੀ ਉਰੇ।
ਸਰਦੀਆਂ ਦਾ ਮੌ- ਮੌਸਮ ਸਟਾਰਟ ਹੋ ਗਿਆ ਜੀ। ਮਾਰਨਿੰਗ ਟਾਈਮ ਹਲਕੀ ਹਲਕੀ ਧੁੰਦ ਪੈ ਰਹੀ ਆ।
ਆ ਗਿਆ ਸ਼ਮਸ਼ਾਨ ਘਾਟ।
ਇਹ ਜਦੋਂ ਪਾਣੀ ਆਇਆ ਸੀ ਆਪਣੇ ਉਰੇ, ਇਹ ਜਮਾਂ ਵੀ ਧੁਰ ਤੱਕ ਲੱਗ ਗਿਆ ਸੀ।
ਪਿੱਛੇ ਜੇ ਆਇਆ ਨਾ ਹਨਾ, ਦੋ ਕੁ ਸਾਲ ਹੋ ਗਏ ਜਦੋਂ ਉਦੋਂ ਆਇਆ ਸੀ।
ਹਾਂ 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 ਉਹ ਸਾਰੀਆਂ ਜ਼ਮੀਨਾਂ 'ਚ ਵੜ ਗਿਆ ਸੀ ਪਾਣੀ, ਉਹ ਉਹਦੇ ਉੱਤੋਂ ਦੀ ਹੋ ਗਿਆ ਸੀ।
ਹਾਂ ਦੇਖੋ ਜੀ, ਹੁਣ ਵੀ ਪਾਣੀ ਆ ਰਿਹਾ ਹੈਗਾ,
ਇੱਧਰ ਵੀ ਆ ਗਿਆ ਸੀ ਪਾਣੀ, ਇੱਧਰ ਵੀ ਆ ਗਿਆ ਸੀ। ਇੱਥੇ ਲੋਕਾਂ ਨੇ ਟਰੈਕਟਰ ਨਾਲ ਫਿਰ ਬੰਨ ਲਾਇਆ, ਗੱਟੇ ਲਾ ਰੱਖੇ ਨੇ ਉਹ ਸਾਹਮਣੇ, ਉਹਦੇ ਇੱਧਰ ਸਾਹਮਣੇ ਗੱਟੇ ਲਾ ਰੱਖੇ ਨੇ। ਗੱਟੇ ਤਾਂ ਇੱਥੇ ਵੀ ਲੱਗੇ ਹੋਏ ਨੇ। ਇਹ ਸਾਰੇ ਗੱਟਿਆਂ ਨਾਲ ਖੜਾਈ ਹੋਈ ਹੈ।
ਹੁਣ ਵੀ ਪਾਣੀ ਆ ਰਿਹਾ ਵੀ ਹਲਕਾ ਹਲਕਾ ਜਿਹਾ।
ਪਰ ਐ ਵੀ ਪਿੰਡ ਦਿਆਂ ਨੇ ਵੀ ਬਹੁਤ ਸਾਥ ਦਿੱਤਾ, ਟਰੈਕਟਰ ਲਿਆ ਕੋਈ, ਹਰੇਕ ਆਪਦਾ ਟਰੈਕਟਰ ਕੱਢ ਕੇ ਲਿਆਇਆ ਵੀ ਇਹ ਬੰਨ ਲਾਉਣ ਵਾਸਤੇ। ਇਹਨੂੰ ਸਾਲ ਤੋਂ ਉੱਤੇ ਹੋ ਗਿਆ ਚੱਲਦੇ ਨੂੰ, ਇਹ ਚੱਲੀ ਜਾਂਦਾ ਜੀ ਪਾਣੀ, ਰੁਕਿਆ ਨਹੀਂ ਹੈਗਾ।
ਹੁਣ ਅਸੀਂ ਆ ਰਹੇ ਹਾਂ ਜੀ ਬਾਰਡਰ ਤੇ। ਇੱਧਰ ਤੁਸੀਂ ਦੇਖ ਸਕਦੇ ਹੋਗੇ ਪੰਜਾਬ ਆ
ਇਹ ਆਪਣੇ ਹਰਿਆਣੇ ਦੀ ਹੱਦ ਆ ਗਈ
ਤੇ ਇੱਧਰ ਹਰਿਆਣਾ ਗਾ।
ਕੇਲੀਆਂ।
ਇਹ ਨਾਲਾ ਗਾਹਾਂ ਉੱਧਰ ਖਾਈ ਭਾਖੜਾ ਆ ਜਾਂਦੀ ਅੱਗੇ ਜੀ, ਉਹਨਾਂ ਨੂੰ ਕ੍ਰਾਸ ਕਰਕੇ ਜਾਂਦਾ, ਖਾਈ 'ਚ ਜਾਂਦਾ ਨਾ ਇਹਦਾ ਪਾਣੀ,
ਹਾਂ ਇਹ ਹੈ, ਹਾਂ ਹਾਂ ਨਾਲੀ ਚ
ਨਾਲੀ ਹੈ ਜਿਹੜੀ। ਆਪਾਂ ਹੁਣ ਆ ਰਹੇ ਹਾਂ ਜੀ ਬਾਰਡਰ ਤੇ, ਪੰਜਾਬ ਹਰਿਆਣਾ ਦੀ ਬਾਰਡਰ ਤੇ।
ਆ ਇਹਨਾਂ ਦੇ ਉੱਤੋਂ ਦੀ ਹੋ ਗਿਆ ਸੀ ਪਾਣੀ, ਆਹ ਚੀਜ਼ ਤੋਂ, ਆਹ ਜਿਹੜੀ ਵੱਟ ਆ ਇਹਨਾਂ ਦੀ,
ਆਹ ਦੇਖ ਸਕਦੇ ਹੋ ਜੀ, ਇੱਧਰਲੀ ਸਾਈਡ ਕੋਈ ਬੰਨ ਨੀ ਗਾ,
ਆਹ ਚੀਜ਼ ਤੋਂ, ਆਹ ਚੀਜ਼ ਤੋਂ,
ਉੱਧਰ ਪਿੰਡ ਨੇੜੇ ਹੋਣ ਦਾ ਕਰਕੇ ਬੰਨ ਲਾਇਆ। ਫਿਰ ਜਦੋਂ ਵੀ ਕਦੇ ਇੱਧਰ ਨਾਲੇ 'ਚ ਪਾਣੀ ਆਉਂਦਾ ਤਾਂ ਫਿਰ ਟੁੱਟਣ ਦਾ ਖਤਰਾ ਹੁੰਦਾ ਗਾ।
ਆਹ ਵੱਟ ਤੋਂ ਪਾਣੀ ਟੱਪ ਜਾਂਦਾ।
ਇੱਧਰ ਵੀ ਪੰਜਾਬ ਰਹਿ ਗਿਆ, ਇੱਧਰ ਹਰਿਆਣਾ।
ਇਹ ਪਾਣੀ ਆਪਣੇ ਉਹ ਤੱਕ ਵਗ ਗਿਆ ਸੀ, ਆਹ ਡੇਕ ਤੋਂ ਅੱਗੇ ਹੀ ਟੱਪ ਗਿਆ ਸੀ ਪਾਣੀ ਜਦੋਂ ਆਇਆ ਪਿੱਛੇ ਪਾਣੀ।
ਪੰਜਾਬ ਦਾ ਆਖਰੀ ਪਿੰਡ ਆ ਗਾ ਜੀ ਫਰੀਦਕੇ, ਤੇ ਇੱਧਰ ਹਰਿਆਣੇ ਦਾ ਆਖਰੀ ਪਿੰਡ ਆ ਲੱਧੂਵਾਸ। ਹੁਣ ਤਾਂ ਲਗਾਤਾਰ ਪਾਣੀ ਚੱਲਦਾ ਰਹਿੰਦਾ ਹੋਣਾ ਇਹ 'ਚ, ਥੋੜਾ ਥੋੜਾ ਆਈ ਜਾਂਦਾ ਰਹਿੰਦਾ ਪਾਣੀ ਹਨਾ।
ਹਾਂ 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 ਇਹ ਤੇ ਸੁੱਕਦਾ ਹੀ ਨਹੀਂ ਹੈਗਾ, ਚੱਲੀ ਜਾਂਦਾ ਪਾਣੀ। ਲੋਕ ਲੋਕਾਂ ਨੇ ਬਹੁਤ ਫਾਇਦਾ ਲਿਆ।
ਆਹ ਸੜਕ ਬਣੀ ਨਹੀਂ ਹੋਈ,
ਨਾ ਬਣੀ ਨਹੀਂ ਹੈਗੀ ਇਹ।
ਕਿੰਨਾ ਕੁ ਟੋਟਾ ਹੈਗਾ ਇਹ? ਟੋਟਾ ਜੀ ਹੈ ਨਾ ਇੱਕ?
ਹੈਗਾ ਤਾਂ ਟੋਟਾ ਜੀ ਇਹ।
ਹੂੰ।
ਬਸ ਇੱਧਰ ਸਰਕਾਰ ਧਿਆਨ ਹੀ ਨਹੀਂ ਦੇ ਰਹੀ।
ਠੀਕ।
ਜਿਹੜੀ ਵੀ ਆਉਂਦੀ ਆ ਸਰਕਾਰ, ਕਹਿ ਦਿੰਦੀ ਆ ਭਾਈ ਬਣਾ ਦਾਂਗੇ, ਬਣਾ ਦਾਂਗੇ। ਆਹ ਦੇਖ ਲਓ, ਕੁਛ ਨਹੀਂ ਬਣਾਉਂਦੇ। ਵੋਟਾਂ ਲੈਣ ਵਾਸਤੇ ਤਾਂ ਹਰੇਕ ਹੀ ਅਗਲਾ ਕਹਿ ਦਿੰਦਾ ਵੀ ਆਪਾਂ ਆਹ ਕਰ ਦਾਂਗੇ ਕੰਮ, ਆਹ ਕਰ ਦਾਂਗੇ। ਆਹ ਦੇਖ ਲਓ ਕੀਤੇ ਹੋਏ ਕੰਮ ਸਾਡੇ ਪਿੰਡ ਦੇ।
ਇਹ ਹੈ ਜੀ ਹੱਦ ਵਾਲਾ ਰੋਡ, ਦੇਖ ਸਕਦੇ ਹੋ ਕੱਚੀ ਪਿਆ ਗਾ। ਪੰਜਾਬ ਹਰਿਆਣੇ ਦੇ ਬਾਰਡਰ ਵਾਲਾ ਲਿੰਕ ਰੋਡ ਆ ਜੀ ਇਹ।
ਪਰ ਐ ਇੱਕ ਗੱਲ ਹੈਗੀ ਆ ਵੀ ਜਿੱਦੇ ਇਹ ਬਣ ਗਿਆ ਰੋਡ, ਉਹਦੇ ਵੀ ਮਤਲਬ ਆਪਣੇ ਸਿੱਧੀਆਂ ਬੱਸਾਂ ਚੱਲਣ ਲੱਗ ਜਾਣਗੀਆਂ ਇੱਥੋਂ ਬਠਿੰਡੇ ਤੋਂ ਰਤੀਆ, ਫਤਿਹਾਬਾਦ, ਐਂ ਵੱਡੀਆਂ ਬੱਸਾਂ ਲੱਗ ਜਾਣਗੀਆਂ, ਚੱਲਣ ਵੀ ਲੱਗ ਜਾਣਗੀਆਂ।
ਆਹ ਜਿਹੜੇ ਖੇਤ ਹੈ ਲੱਧੂ ਵਾਸਤੇ ਆ?
ਹਾਂ, ਸਾਰੇ ਇਹ ਆਪਣੇ ਹਰਿਆਣੇ ਦੇ ਆ ਗਏ, ਲੱਧੂਵਾਲ ਦੇ ਆ ਗਏ ਹਰਿਆਣੇ ਦੇ, ਇਹ ਆਪਣੇ ਪੰਜਾਬ ਦੇ ਆ ਗਏ।
ਇਹ ਹਰਿਆਣੇ ਦੇ ਖੇਤ ਆ ਜੀ। ਜਿਹੜੇ ਆ ਪਿੱਛੇ ਦੇਖਦੇ ਹੋ ਤੁਸੀਂ, ਇਹ ਪੰਜਾਬ ਦੇ ਆ। ਆਹ ਕੋਠਾ
ਇਹ ਵੀ ਹਰਿਆਣੇ ਦਾ ਆ ਗਿਆ।
ਕੋਠਾ ਹਰਿਆਣੇ ਦਾ,
ਹਾਂ,
ਠੀਕ ਹੈ। ਬੇਰੀ।
ਬਹੁਤ ਬੇਰ ਖਾਧੇ ਆ ਇਹਦੇ, ਬਾਹਲੇ ਵੱਡੇ ਵੱਡੇ ਬੇਰ ਹੁੰਦੇ ਸੀ।
ਆਹ ਦੇਖੋ ਜੀ ਇੱਧਰ ਹਰਿਆਣਾ, ਪੂਰੀ ਵਧੀਆ ਸੜਕ ਬਣੀ ਆ ਦੇਖੋ ਜੀ।
ਇਹ ਤਾਂ ਵਧੀਆ ਬਣੀ ਆ ਹਰਿਆਣੇ ਵਾਲੀ ਸੜਕ। ਹਰਿਆਣੇ ਵਾਲੇ 'ਚ ਤਾਂ ਫਿਰ ਬਹੁਤ ਕੰਮ ਕੀਤੇ ਹੁੰਦੇ, ਵਧੀਆ ਸੜਕਾਂ ਹੁੰਦੀਆਂ। ਪਰ ਆਪਣੇ ਰਾਹ ਦਾ ਕੋਈ
ਬੋਰਡ ਵੀ ਅੱਧਾ ਹੀ ਰਹਿ ਗਿਆ।
ਬੋਰਡ ਲਾ ਤਾ, ਕੱਲਾ ਸਵੱਛ ਭਾਰਤ ਰਹਿ ਗਿਆ। ਸ਼ਵਰ ਸਵਰਥ ਭਾਰਤ ਆ ਬੋਰਡ ਆ ਗਿਆ ਹਰਿਆਣੇ ਦਾ, ਹਰਿਆਣਾ ਰਾਜ।
ਧੰਨਵਾਦ। ਇਹ ਆ ਜੀ ਹਰਿਆਣਾ, ਇੱਧਰ ਰਹਿ ਗਿਆ ਪੰਜਾਬ।
ਆਹ ਦੇਖੋ ਜੀ, ਇੱਥੇ ਸਮਾਪਤ ਹੋ ਜਾਂਦੀ ਸੜਕ। ਤੁਹਾਨੂੰ ਪਹਿਲਾਂ ਦਿਖਾਇਆ ਸੀ ਕੱਚਾ ਰਾਹ, ਇਹ ਉਹੀ ਆ। ਹੁਣ ਇੱਧਰੋਂ ਕੱਚਾ ਰਾਹ ਸਟਾਰਟ। ਉਹ ਬੋਰਡ ਆ ਜਿਹੜਾ ਤੁਹਾਨੂੰ ਦਿਖਾ ਰਹੇ ਸੀ ਅਸੀਂ। ਇੱਥੋਂ ਤੱਕ ਬਣੀ ਸੀ ਸੜਕ, ਇੱਧਰੋਂ ਅੱਗੇ ਆ ਕੱਚਾ ਰਾਹ।
ਫਿਰ ਐਂਟਰ ਹੋ ਗਏ ਪਾਣੀ।
ਲਓ ਜੀ, ਅਸੀਂ ਆ ਗਏ ਹੁਣ ਵਾਪਸ। ਅੱਗੇ ਪੰਜਾਬ, ਪਿੱਛੇ ਹਰਿਆਣਾ। ਜਿੱਧਰੋਂ ਅਸੀਂ ਪਹਿਲਾਂ ਗਏ ਸੀਗੇ, ਇੱਧਰਲੀ ਸਾਈਡੋਂ ਗਏ ਸੀ ਅਸੀਂ। ਛੋਟਾ ਜਿਹਾ ਪੁਲ ਬਣਿਆ ਹੋਇਆ, ਪਹਿਲਾਂ ਇਹ ਵੀ ਹੈ ਨਹੀਂ ਸੀਗਾ ਜੀ, ਫਿਰ ਦਿੱਕਤ ਆਉਣੀ ਸੀ। ਪਹਿਲਾਂ ਇਹ ਹੈ ਨਹੀਂ ਸੀਗਾ ਜੀ, ਆਹ ਪੁਲ ਸੀਗਾ ਜਿਹੜਾ, ਇਹ ਪਿੰਡ ਵਾਲਿਆਂ ਨੇ ਆਪ ਬਣਾਇਆ ਹੈਗਾ ਪੈਸੇ ਇਕੱਠੇ ਕਰਕੇ, ਕਿਉਂਕਿ ਕਿਉਂਕਿ ਪੰਜਾਬ ਦੇ ਅੱਧੇ ਖੇਤ ਕਹਿੰਦੇ ਹੁੰਦੇ ਹੈਗੇ ਇੱਧਰ ਨਾਲੇ ਤੋਂ ਪਾਰਲੀ ਸਾਈਡ ਆ, ਫਿਰ ਉਹਨਾਂ ਨੂੰ ਆਉਣਾ ਜਾਣਾ ਦਿੱਕਤ ਸੀਗੀ, ਮੁਸ਼ਕਲ ਹੁੰਦਾ ਸੀਗਾ। ਦੇਖੋ ਬੰਨ ਲੱਗ ਗਏ, ਗੱਟੇ ਮਿੱਟੀ ਦੇ ਭਰੇ ਹੋਏ, ਜਦੋਂ ਪਿਛਲੀ ਵਾਰ ਪਾਣੀ ਆਇਆ ਸੀਗਾ। ਕਿੰਨਾ ਕੁ ਆ ਗਿਆ ਸੀ ਪਾਣੀ ਇੱਧਰ?
ਪਾਣੀ ਜਿਹੜੀ ਆਪਣੀ ਆਹ ਕੰਧ ਆ, ਆਹ ਜਿਹੜਾ ਬਣਿਆ ਹੋਇਆ, ਇਹ ਤੋਂ ਉੱਪਰ ਸੀ ਪਾਣੀ।
ਹੂੰ ਹੂੰ ਆਹ ਦੇਖੋ ਤੁਸੀਂ ਬਈ, ਆਹ ਪਾਣੀ ਦੇ ਨਿਕਾਸ ਵਾਸਤੇ ਪਿੰਡ ਤੋਂ ਜਿਹੜਾ ਪਾਣੀ ਦਾ ਨਿਕਾਸ ਉਹ ਇੱਧਰ ਕੱਢਿਆ ਹੋਇਆ ਨਾਲੇ 'ਚ। ਨਾਲੇ 'ਚ ਹੀ ਆਉਂਦਾ ਨਾ ਪਾਣੀ ਪਿੰਡ ਦਾ।
ਹਾਂ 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 ਉਹ ਆਪਣੇ ਸਾਰੇ ਪਿੰਡ ਦਾ ਸੀਵਰੇਜ ਪਾਣੀ ਸਾਰਾ ਇੱਥੇ ਹੀ ਆਉਂਦਾ, ਜਿੰਨਾ ਵੀ ਆਉਂਦਾ।
ਤੇ ਦੇਖੋ ਜੀ, ਇਹ ਤੋਂ ਉੱਪਰ ਵਗ ਗਿਆ ਸੀ ਪਾਣੀ।
ਉਧਰੋਂ ਆਪਣੇ ਆ ਜ਼ਮੀਨਾਂ 'ਚ ਵੜ ਗਿਆ ਸਾਰਾ। ਆਪਣੇ ਜਿੱਥੇ ਆਪਣੀ ਹਰਿਆਣੇ ਦੀ ਹੱਦ ਆ, ਉੱਥੇ ਤੱਕ ਪਾਣੀ ਪਹੁੰਚ ਗਿਆ ਸੀ ਇੱਥੇ। ਖੇਤਾਂ 'ਚ ਵਗ ਗਿਆ ਸੀ ਮਤਲਬ ਪਾਣੀ।
ਜੇ ਸਾਡਾ ਬਲੌਗ ਲੱਗਿਆ ਵਧੀਆ ਤਾਂ ਚੈਨਲ ਨੂੰ ਕਰ ਲਓ subscribe, like ਤੇ ਕਮੈਂਟ ਕਰ ਦਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਡੇ ਲਈ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ।